ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਗੋਲ ਦਸਤਾਰ ਦੀ ਵੀਡੀਓ। ਜਿਹੜੇ ਵੀ ਸਾਡੇ YouTube channel ਤੇ Facebook page ਤੇ ਨਵੇਂ ਆਏ ਹਨ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਲੈਣ। ਜਿਹੜੇ ਵੀਰ ਗੋਲ ਦਸਤਾਰ ਸਿੱਖਣਾ ਚਾਹੁੰਦੇ ਨੇ ਤੇ ਹੋਰ ਤਰ੍ਹਾਂ ਦੀਆਂ ਦਸਤਾਰਾਂ ਸਿੱਖਣਾ ਚਾਹੁੰਦੇ ਨੇ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਲਿਓ। ਜਿਹੜਾ ਜਦੋਂ ਆਪਾਂ ਆਪਣੇ ਕੇਸਾਂ ਦੇ ਵਿੱਚ ਕੰਘਾ ਕਰਕੇ ਚੰਗੀ ਤਰ੍ਹਾਂ ਕੇਸਾਂ ਨੂੰ ਬੰਨ੍ਹ ਕੇ ਆਪਾਂ ਜਿਹੜੇ ਕੀ ਆ ਪਰਨੇ ਨੂੰ ਆਪਾਂ ਚੰਗੀ ਤਰ੍ਹਾਂ ਲੜਾਂ ਨੂੰ ਖਿਲਾਰ ਕੇ ਮੱਥੇ ਦੇ ਉੱਪਰ ਦੀ ਲੈ ਕੇ ਆਉਣਾ ਹੈ। ਮੱਥੇ ਦੇ ਉੱਪਰ ਦੀ ਲਿਆਉਣ ਦਾ ਇਹ ਫਾਇਦਾ ਹੁੰਦਾ ਕਿ ਜਿਹੜੇ ਕਿ ਆਪਣੇ ਪਰਨੇ ਦੀ ਸ਼ੇਪ ਜਿਹੜੀ ਕਿ ਗੋਲ ਆ ਜਾਂਦੀ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ ਕਿ ਗੋਲ ਦਸਤਾਰ ਦੀ ਸ਼ੇਪ ਅੱਗਿਓਂ ਮੱਥੇ ਤੋਂ ਗੋਲ ਹੋ ਜਾਂਦੀ ਹੈ। ਇਸ ਤਰ੍ਹਾਂ ਆਪਾਂ ਮੱਥੇ ਦੇ ਉੱਪਰੋਂ ਜਿਹੜਾ ਕਿ ਲੜ ਲਿਆਉਣਾ ਹੈ ਚੰਗੀ ਤਰ੍ਹਾਂ। ਆਪਾਂ ਉਸ ਦੇ ਵਿੱਚ ਥੋੜ੍ਹੇ ਥੋੜ੍ਹੇ ਵਲ ਪਾ ਕੇ ਜਿਹੜਾ ਕਿ ਆਪਾਂ ਲੜ ਨੂੰ ਲਗਾ ਦੇਣਾ ਹੈ। ਜੇਕਰ ਤੁਹਾਡੀ ਜਿਹੜੀ ਕਿ ਗੋਲ ਸ਼ੇਪ ਨਹੀਂ ਸੈੱਟ ਹੁੰਦੀ ਤਾਂ ਤੁਸੀਂ ਬਾਜ ਨਾਲ ਆਪਣੀ ਜਿਹੜੀ ਕਿ ਗੋਲ ਸ਼ੇਪ ਪਰਨੇ ਦੀ ਸੈੱਟ ਕਰ ਸਕਦੇ ਹੋ। ਅਤੇ ਉਸੇ ਤਰ੍ਹਾਂ ਦੂਸਰਾ ਲੜ ਆਪਾਂ ਪਿੱਛੋਂ ਦੱਬ ਕੇ ਚੰਗੀ ਤਰ੍ਹਾਂ ਆਪਾਂ ਜਿਹੜਾ ਕੀ ਆ ਲੜ ਨੂੰ ਖਿਲਾਰ ਦੇਣਾ ਹੈ। ਇਸ ਨਾਲ ਆਪਣੀ ਗੋਲ ਦਸਤਾਰ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਕੀ ਨੇ ਵਲ ਪੈ ਜਾਂਦੇ ਨੇ ਅਤੇ ਆਪਣੀ ਜਿਹੜੀ ਕਿ ਗੋਲ ਦਸਤਾਰ ਦੇਖਣ ਦੇ ਵਿੱਚ ਵੀ ਸੋਹਣੀ ਲੱਗਦੀ ਹੈ। ਚੰਗੀ ਤਰ੍ਹਾਂ ਆਪਾਂ ਉਂਗਲੀਆਂ ਨਾਲ ਵਲਾਂ ਨੂੰ ਖਿਲਾਰ ਕੇ ਜਿਹੜਾ ਕਿ ਆਪਾਂ ਲੜ ਨੂੰ ਲਗਾ ਦੇਣਾ ਹੈ। ਜਿਹੜੇ ਵੀ ਜਿਹੜੇ ਵੀਰ ਨੂੰ ਜਿਹੜੇ ਵੀਰਾਂ ਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੈ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਲੈਣ। ਚੰਗੀ ਤਰ੍ਹਾਂ ਆਪਾਂ ਇਸ ਲੜ ਦੇ ਵਿੱਚ ਵੀ ਉਂਗਲੀਆਂ ਨਾਲ ਵਲਾਂ ਨੂੰ ਸੰਘਣੇ ਕਰਦੇ ਹੋਏ ਆਪਾਂ ਜਿਹੜਾ ਕਿ ਲੜ ਲਗਾ ਦੇਣਾ ਹੈ। ਜੇਕਰ ਤੁਸੀਂ ਆਪਣੇ ਵਲਾਂ ਨੂੰ ਹੋਰ ਸੰਘਣਾ ਕਰਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਬਾਜ ਜਾਂ ਪੱਗ ਪਿੰਨ ਦੀ ਵਰਤੋਂ ਕਰ ਸਕਦੇ ਹੋ। ਤਾਂ ਆਪਾਂ ਚੰਗੀ ਤਰ੍ਹਾਂ ਜਿਹੜੇ ਹੈ ਆਪਣੇ ਵਾਲ ਸੰਘਣੇ ਕਰ ਦੇਣੇ ਨੇ ਬਾਜ ਦੀ ਵਰਤੋਂ ਨਾਲ। ਕਈ ਵੀ ਕਈ ਵੀਰ ਕਈ ਵੀਰਾਂ ਦੀ ਦਸਤਾਰ ਦਾ ਕੱਪੜਾ ਜਿਹੜੇ ਕੀ ਹੈ ਪੱਗ ਪਿੰਨ ਨਹੀਂ ਝੇਲ ਸਕਦਾ, ਤਾਂ ਆਪਾਂ ਉਸ ਹਿਸਾਬ ਨਾਲ ਦੇਖਣਾ ਹੈ ਕਿ ਆਪਣੀ ਦਸਤਾਰ ਦਾ ਕੱਪੜਾ ਕੱਪੜਾ ਪੱਗ ਪਿੰਨ ਲਈ ਠੀਕ ਹੈ ਜਾਂ ਨਹੀਂ। ਜੇਕਰ ਤੁਹਾਡਾ ਦਸਤਾਰ ਦਾ ਕੱਪੜਾ ਪੱਗ ਪਿੰਨ ਲਈ ਨਹੀਂ ਠੀਕ ਹੈ, ਤੁਹਾਨੂੰ ਲੱਗਦਾ ਕਿ ਸਾਡੀ ਦਸਤਾਰ ਦੇ ਕੱਪੜੇ ਦੇ ਵਿੱਚ ਕੋਈ ਟੋਕ ਨਾ ਆ ਜਾਵੇ, ਤਾਂ ਆਪਾਂ ਬਾਜ ਦੀ ਵਰਤੋਂ ਵੀ ਕਰ ਸਕਦੇ ਹਾਂ। ਜ਼ਿਆਦਾਤਰ ਆਪਾਂ ਨੂੰ ਉਂਗਲੀ ਦੀ ਵਰਤੋਂ ਕਰਨੀ ਚਾਹੀਦੀ ਹੈ ਵਾਲਾਂ ਨੂੰ ਖਿਲਾਰਨ ਲਈ ਚੰਗੀ ਤਰ੍ਹਾਂ। ਆਪਾਂ ਜਿਹੜਾ ਕਿ ਆਪਣਾ ਤੀਸਰਾ ਲੜ ਵੀ ਉਸੇ ਤਰ੍ਹਾਂ ਲਗਾਉਣਾ ਹੈ ਇਸ ਪੱਲੇ ਨੂੰ। ਇਸ ਪੱਲੇ 'ਤੇ ਆਪਾਂ ਵਾਲਾਂ ਨੂੰ ਸੰਘਣੇ ਕਰਦੇ ਹੋਏ ਜਿਹੜੇ ਕੀ ਹੈ ਤੁਸੀਂ ਦੇਖ ਸਕਦੇ ਹੋ ਆਪਾਂ ਬਾਜ ਨਾਲ ਆਪਣੇ ਵਾਲ ਸੰਘਣੇ ਕਰਨੇ ਆ।
ਜਿਹੜੇ ਵੀ ਸਾਡੇ YouTube channel 'ਤੇ ਨਵੇਂ ਹਨ, ਉਹ ਸਾਡੇ YouTube channel subscribe ਜ਼ਰੂਰ ਕਰ ਲੈਣ ਅਤੇ ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਲੈਣ ਤੇ ਨੋਟੀਫਿਕੇਸ਼ਨ ਬੈਲ ਨੂੰ ਆਲ 'ਤੇ ਸੈੱਟ ਕਰ ਦੇਣ, ਜਿਸ ਨਾਲ ਤੁਹਾਨੂੰ ਸਾਡੇ ਹੋਰ ਨਵੇਂ ਨਵੇਂ ਦਸਤਾਰਾਂ ਅਤੇ ਗੋਲ ਦਸਤਾਰਾਂ ਦੀਆਂ ਦਮਾਲੇ ਦੀਆਂ ਵੀਡੀਓ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤੇ ਆਪਾਂ ਜਿਹੜਾ ਕਿ ਆਪਣਾ ਚੌਥਾ ਪੱਲਾ ਵੀ ਉਸੇ ਤਰ੍ਹਾਂ ਪਿੱਛੋਂ ਦੱਬ ਕੇ, ਜਿਹੜਾ ਕਿ ਜਦੋਂ ਵੀ ਆਪਾਂ ਗੋਲ ਦਸਤਾਰ ਦਾ ਹਰ ਇੱਕ ਲੜ ਲਗਾਉਣਾ ਹੈ, ਆਪਾਂ ਜਿਹੜੇ ਕਿ ਆਪਣੇ ਸਾਰੇ ਲੜ ਗੋਲਾਈ ਦੇ ਵਿੱਚ ਹੀ ਲਗਾਉਣੇ ਨੇ। ਚੰਗੀ ਤਰ੍ਹਾਂ ਲੜ ਨੂੰ ਪਿੱਛੋਂ ਲਿਆ ਕੇ ਆਪਾਂ ਗੋਲਾਈ ਦੇ ਵਿੱਚ ਲੜ ਨੂੰ ਲਿਆ ਕੇ ਖੋਲ੍ਹ ਕੇ ਲੜ ਨੂੰ ਉਂਗਲੀਆਂ ਨਾਲ ਵਾਲਾਂ ਨੂੰ ਖਿਲਾਰ ਕੇ ਆਪਾਂ ਜਿਹੜਾ ਕੀ ਹੈ ਲੜ ਲਗਾਉਣਾ ਹੈ ਚੰਗੀ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਉਂਗਲੀਆਂ ਨਾਲ ਵਾਲਾਂ ਨੂੰ ਖਿਲਾਰ ਕੇ। ਜੇਕਰ ਤੁਹਾਡੀ ਉਂਗਲੀ ਨਾਲ ਖਿਲਾਰਨ 'ਤੇ ਵਾਲ ਨਹੀਂ ਸੰਘਣੇ ਹੁੰਦੇ, ਤੁਸੀਂ ਬਾਜ ਜਾਂ ਪੱਗ ਪਿੰਨ ਦੀ ਵਰਤੋਂ ਕਰ ਸਕਦੇ ਹੋ। ਜੇਕਰ ਤੁਹਾਡਾ ਦਸਤਾਰ ਦਾ ਕੱਪੜਾ ਪੱਗ ਪਿੰਨ ਨਹੀਂ ਚੱਲ ਸਕਦਾ, ਕੱਪੜਾ ਕੱਪੜੇ ਵਿੱਚ ਟੋਕ ਆ ਸਕਦੀ, ਤਾਂ ਤੁਸੀਂ ਬਾਜ ਦੀ ਵਰਤੋਂ ਕਰਨੀ ਹੈ। ਅਤੇ ਜਿਹੜੇ ਵੀਰ ਅਤੇ ਜਿਹੜੇ ਵੀਰਾਂ ਤੋਂ ਉਂਗਲੀਆਂ ਤੋਂ ਵਾਲ ਸੰਘਣੇ ਹੋ ਜਾਂਦੇ ਹਨ, ਉਹ ਉਂਗਲੀਆਂ ਨਾਲ ਆਪਣੇ ਵਾਲ ਸੰਘਣੇ ਕਰ ਸਕਦੇ ਹਨ। ਜੇਕਰ ਆਪਾਂ ਆਪਣੀ ਗੋਲ ਦਸਤਾਰ ਦੇ ਵਿੱਚ ਵੱਧ ਵਾਲ ਵੱਧ ਵਾਲ ਸੰਘਣੇ ਕਰਨੇ ਹਨ, ਤਾਂ ਆਪਾਂ ਬਾਜ ਜਾਂ ਪੱਗ ਪਿੰਨ ਦੀ ਵਰਤੋਂ ਕਰ ਸਕਦੇ ਹਾਂ, ਜਿਸ ਨਾਲ ਆਪਣੀ ਗੋਲ ਦਸਤਾਰ ਦੇ ਵਿੱਚ ਵਾਲ ਸੰਘਣੇ ਹੋ ਜਾਂਦੇ ਹਨ ਅਤੇ ਆਪਣੀ ਦਸਤਾਰ ਦੇਖਣ ਦੇ ਵਿੱਚ ਵੀ ਬਹੁਤ ਸੋਹਣੀ ਲੱਗਦੀ ਹੈ। ਚੰਗੀ ਤਰ੍ਹਾਂ ਆਪਾਂ ਵਾਲਾਂ ਨੂੰ ਸੰਘਣੇ ਕਰਦੇ ਹੋਏ, ਅਤੇ ਜਦੋਂ ਵੀ ਆਪਾਂ ਗੋਲ ਦਸਤਾਰ ਸਜਾਉਣੀ, ਆਪਾਂ ਆਪਣਾ ਜਿਹੜਾ ਕਿ ਜੂੜਾ ਹਮੇਸ਼ਾ ਸੈਂਟਰ ਦੇ ਵਿੱਚ ਕਰਨਾ, ਸਿਰ ਦੇ ਸੈਂਟਰ ਦੇ ਵਿੱਚ ਕਰਨਾ ਹੈ, ਜਿਸ ਨਾਲ ਇਹ ਫਾਇਦਾ ਹੁੰਦਾ ਹੈ ਕਿ ਆਪਣੀ ਜਿਹੜੀ ਕਿ ਗੋਲ ਦਸਤਾਰ ਬਿਲਕੁਲ ਸਿੱਧੀ, ਪ੍ਰੋਪਰ ਸਿੱਧੀ ਸਜਾਈ ਜਾਂਦੀ ਹੈ। ਜੇਕਰ ਆਪਾਂ ਆਪਣੀ ਗੋਲ ਦਸਤਾਰ ਸਜਾਉਣ ਤੋਂ ਪਹਿਲਾਂ ਆਪਾਂ ਆਪਣਾ ਜੂੜਾ ਜ਼ਿਆਦਾ ਖੱਬੇ ਸਾਈਡ ਜਾਂ ਜ਼ਿਆਦਾ ਸੱਜੇ ਸਾਈਡ ਜਾਂ ਖੱਬੇ ਸਾਈਡ ਕਰਦੇ ਹਾਂ, ਤਾਂ ਆਪਣੀ ਗੋਲ ਦਸਤਾਰ ਦੀ ਜਿਹੜੀ ਕਿ ਸ਼ੇਪ ਵੀ ਜ਼ਿਆਦਾ ਖੱਬੇ ਸਾਈਡ ਜਾਂ ਸੱਜੇ ਸਾਈਡ ਵੱਲ ਨੂੰ ਚਲੀ ਜਾਂਦੀ ਹੈ, ਜੋ ਦੇਖਣ ਦੇ ਵਿੱਚ ਆਪਣੀ ਵਧੀਆ ਨਹੀਂ ਲੱਗਦੀ। ਇਸ ਲਈ ਆਪਾਂ ਜਦੋਂ ਵੀ ਗੋਲ ਦਸਤਾਰ ਸਜਾਉਣੀ ਹੈ, ਕੇਸਾਂ ਦੇ ਵਿੱਚ ਚੰਗੀ ਤਰ੍ਹਾਂ ਕੰਘਾ ਕਰਕੇ ਅਤੇ ਜੂੜਾ ਹਮੇਸ਼ਾ ਸੈਂਟਰ ਦੇ ਵਿੱਚ ਕਰਨਾ ਹੈ। ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਉਂਗਲੀਆਂ ਨਾਲ ਜਦੋਂ ਵੀ ਆਪਾਂ ਲੜ ਲਗਾਉਣਾ ਹੈ, ਜਦੋਂ ਵੀ ਆਪਾਂ ਗੋਲ ਦਸਤਾਰ ਦੇ ਵਿੱਚ ਵਲ ਪਾਉਣੇ ਨੇ, ਤਾਂ ਆਪਾਂ ਜਦੋਂ ਵੀ ਲੜ ਲਗਾਉਂਦੇ ਹਾਂ ਨਾ, ਆਪਾਂ ਹਮੇਸ਼ਾ ਉਂਗਲੀਆਂ ਨਾਲ ਲੜਾ ਆਪਾਂ ਹਮੇਸ਼ਾ ਉਂਗਲੀਆਂ ਨਾਲ ਵਾਲਾਂ ਨੂੰ ਸੰਘਣੇ ਕਰਨਾ ਹੈ। ਉਂਗਲੀਆਂ ਨਾਲ ਵੱਧ ਤੋਂ ਵੱਧ ਆਪਾਂ ਇਹ ਕੋਸ਼ਿਸ਼ ਕਰਨੀ ਹੈ ਕਿ ਆਪਣੇ ਵਾਲ ਉਂਗਲੀਆਂ ਨਾਲ ਬਣਾਏ ਜਾਣ। ਇਸ ਨਾਲ ਇਹ ਫਾਇਦਾ ਹੁੰਦਾ ਕਿ ਆਪਣੀ ਆਪਾਂ ਨੂੰ ਕਈ ਵਾਰ ਆਪਣੇ ਕੋਲ ਜਿਵੇਂ ਬਾਜ ਜਾਂ ਪੱਗ ਪਿੰਨ ਨਹੀਂ ਹੁੰਦਾ, ਤਾਂ ਆਪਾਂ ਨੂੰ ਜਿਹੜੇ ਕਿ ਪ੍ਰੈਕਟਿਸ ਹੋ ਜਾਂਦੀ ਉਂਗਲੀਆਂ ਨਾਲ ਵਾਲਾਂ ਨੂੰ ਸੰਘਣੇ ਕਰਨ ਦੀ। ਚੰਗੀ ਤਰ੍ਹਾਂ ਲੜ ਨੂੰ ਸੰਘਣਾ ਕਰਦੇ ਹੋਏ ਆਪਾਂ ਜਿਵੇਂ ਤੁਸੀਂ ਦੇਖ ਸਕਦੇ ਹੋ ਸਾਡੀ ਗੋਲ ਦਸਤਾਰ ਕਿੰਨੀ ਵਧੀਆ ਲੱਗ ਰਹੀ ਹੈ। ਹਜੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਸਾਡੇ ਸਾਡੀ ਦਸਤਾਰ ਦੇ ਵਿੱਚ ਵਾਲ ਘੱਟ ਹਨ ਤਾਂ ਤੁਸੀਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਵੀਰ ਨੇ ਚੰਗੀ ਤਰ੍ਹਾਂ ਜਿਹੜਾ ਕੀ ਹੈ ਆਪਣੇ ਵਾਲਾਂ ਨੂੰ ਸੰਘਣਾ ਕੀਤਾ ਹੈ। ਤੁਸੀਂ ਵੀ ਉਸੇ ਤਰ੍ਹਾਂ ਚੰਗੀ ਤਰ੍ਹਾਂ ਵਾਲਾਂ ਨੂੰ ਸੰਘਣਾ ਕਰਨਾ ਹੈ। ਅਤੇ ਜਦੋਂ ਵੀ ਆਪਾਂ ਆਪਣੀ ਗੋਲ ਦਸਤਾਰ ਸਜਾਉਣੀ ਆ, ਆਪਾਂ ਆਪਣੇ ਕੰਨ ਹਮੇਸ਼ਾ ਢੱਕ ਕੇ ਰੱਖਣੇ ਆ। ਆਪਾਂ ਗੋਲ ਦਸਤਾਰ ਤੋਂ ਕੰਨ ਆਪਣੇ ਬਾਹਰ ਕਦੇ ਵੀ ਨਹੀਂ ਕੱਢਣੇ। ਆਪਾਂ ਹਮੇਸ਼ਾ ਜਦੋਂ ਵੀ ਗੋਲ ਦਸਤਾਰ ਸਜਾਉਣੀ ਹੈ ਤਾਂ ਆਪਣੇ ਕੰਨ ਹਮੇਸ਼ਾ ਢੱਕ ਕੇ ਰੱਖਣੇ ਨੇ। ਅਤੇ ਜਦੋਂ ਵੀ ਆਪਾਂ ਜਦ ਕੰਨ 'ਤੇ ਜਦੋਂ ਵੀ ਆਪਾਂ ਗੋਲ ਦਸਤਾਰ ਦਾ ਲੜ ਲਗਾਉਣਾ ਹੈ, ਪਹਿਲਾਂ ਜਦੋਂ ਜਿਹੜਾ ਆਪਾਂ ਮੱਥੇ ਦੇ ਉੱਪਰ ਦੀ ਲਗਾਉਂਦੇ ਹਾਂ, ਉਹ ਹਮੇਸ਼ਾ ਆਪਾਂ ਕੰਨ ਢੱਕ ਕੇ ਲਗਾਉਣਾ ਹੈ। ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਵਾਲਾਂ ਨੂੰ ਸੰਘਣਾ ਕਰਨਾ ਹੈ। ਅਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਇੱਕ ਸ਼ੇਅਰ ਨਾਲ ਹੋਰ ਵੀ ਜਿਹੜੇ ਸਾਡੇ ਵੀਰ ਦਸਤਾਰ ਸਜਾਉਂਦੇ ਨੇ, ਅਤੇ ਇਸ ਵੀਰ ਨੇ ਵੀ ਗੋਲ ਦਸਤਾਰ ਸਜਾਈ ਹੈ, ਤਾਂ ਇਸ ਵੀਰ ਨੂੰ ਜੇਕਰ ਤੁਹਾਡੇ ਇੱਕ ਮੋਟਿਵ ਤੁਹਾਡੇ ਇੱਕ ਸ਼ੇਅਰ ਨਾਲ ਇਸ ਵੀਰ ਨੂੰ ਬਹੁਤ ਮੋਟੀਵੇਸ਼ਨ ਮਿਲੇਗਾ। ਇਹ ਵੀਰ ਅੱਗੇ ਹੋਰ ਵੀ ਸੋਹਣੀ ਦਸਤਾਰ ਸਜਾ ਕੇ ਵੀਡੀਓ YouTube 'ਤੇ ਆਵੇਗੀ। ਇਸ ਲਈ ਤੁਸੀਂ ਨੋਟੀਫਿਕੇਸ਼ਨ ਬੈਲ ਆਲ 'ਤੇ ਸੈੱਟ ਕਰਨੀ ਹੈ, ਜਿਸ ਨਾਲ ਤੁਹਾਨੂੰ ਹੋਰ ਵੀ ਨਵੀਆਂ ਨਵੀਆਂ ਦਸਤਾਰਾਂ ਦੀਆਂ, ਨਵੇਂ ਨਵੇਂ ਸਟਾਈਲ ਦੀਆਂ ਦਸਤਾਰਾਂ ਦੀਆਂ, ਦਮਾਲੇ ਦੀਆਂ, ਗੋਲ ਦਸਤਾਰਾਂ ਦੀਆਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਅਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਓ। ਅਤੇ ਜਿਨ੍ਹਾਂ ਵੀਰਾਂ ਨੂੰ ਗੋਲ ਦਸਤਾਰ ਸਿਉਣ ਦੇ ਵਿੱਚ ਦਿੱਕਤ ਆਉਂਦੀ ਹੈ, ਉਹ ਇਸ ਵੀਡੀਓ ਨੂੰ ਦੇਖ ਕੇ ਆਪਣੀ ਪ੍ਰੋਬਲਮ ਦਾ ਸੋਲੂਸ਼ਨ ਕਰ ਸਕਣ। ਅਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਆਪਣੇ ਵਾਲਾਂ ਨੂੰ ਸੰਘਣਾ ਕਰਨਾ ਹੈ ਅਤੇ ਸਾਡੀ ਗੋਲ ਦਸਤਾਰ ਵਾਲਾਂ ਸਾਡੀ ਵਾਲਾਂ ਨਾਲ ਸਾਡੀ ਗੋਲ ਦਸਤਾਰ ਹੋਰ ਵੀ ਸੋਹਣੀ ਲੱਗਦੀ ਹੈ। ਚੰਗੀ ਤਰ੍ਹਾਂ ਆਪਾਂ ਜਾਣੀ ਕਿ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।